ਇੱਕ ਵਾਰ ਬਹੁਤ ਵੱਡਾ ਬਿਜ਼ਨਸਮੈਨ ਸੀ, ਬਹੁਤ ਅਮੀਰ ਸੀ। ਉਹ ਨਾ ਰਾਤ ਨੂੰ ਸੁੱਤਾ ਸੁੱਤਾ ਉਹਦੀ ਅਚਾਨਕ ਅੱਖ ਖੁੱਲ੍ਹੀ ਤਾਂ ਉਹਨੇ ਆਪਦੇ ਅਕਾਊਂਟੈਂਟ ਨੂੰ ਬੁਲਾਇਆ, ਆਪਦੇ ਮੁਨਸ਼ੀ ਨੂੰ ਬੁਲਾਇਆ। ਉਹ ਕਹਿੰਦਾ, ਯਾਰ ਤੂੰ ਮੈਨੂੰ ਐਂ ਦੱਸ ਵੀ ਮੇਰੇ ਕੋਲੇ ਕਿੰਨੀ ਕੁ ਧਨ ਦੌਲਤ ਆ, ਕਿੰਨਾ ਕੁ ਪੈਸਾ ਮੇਰੇ ਕੋਲੇ। ਤਾਂ ਉਹਦੇ ਮੁਨਸ਼ੀ ਨੇ ਨਾ ਹਿਸਾਬ ਕਿਤਾਬ ਲਾ ਕੇ ਸਾਰਾ ਦੱਸਿਆ। ਉਹ ਕਹਿੰਦਾ, ਜੀ ਤੁਹਾਡੇ ਕੋਲੇ ਇੰਨਾ ਕੁ ਪੈਸਾ ਕਿ ਤੁਹਾਡੀਆਂ ਸੱਤ ਪੁਸ਼ਤਾਂ, ਸੱਤ ਪੀੜ੍ਹੀਆਂ ਵਿਹਲੇ ਬਹਿ ਕੇ ਖਾ ਸਕਦੀਆਂ ਨੇ, ਉਹਨਾਂ ਨੂੰ ਕੰਮ ਕਰਨ ਦੀ ਲੋੜ ਨਹੀਂ। ਉਹ ਸੋਚਣ ਲੱਗਾ ਕਿ ਯਾਰ ਮੇਰੀ ਅੱਠਵੀਂ ਪੀੜ੍ਹੀ ਦਾ ਕੀ ਬਣੂਗਾ? ਉਹ ਇਹ ਗੱਲ ਨੂੰ ਲੈ ਕੇ ਨਾ ਟੈਨਸ਼ਨ ਦੇ ਵਿੱਚ ਪੈ ਗਿਆ, ਡਿਪਰੈਸ਼ਨ 'ਚ ਚਲਿਆ ਗਿਆ। ਤਾਂ ਉਹਨੇ ਆਪਦੇ ਕਿਸੇ ਦੋਸਤ ਨੂੰ ਬੁਲਾਇਆ, ਕਹਿੰਦਾ, ਯਾਰ ਮੈਂ ਅੱਠਵੀਂ ਪੀੜ੍ਹੀ ਹੈ ਜਿਹੜੀ, ਮੇਰੀ ਅੱਠਵੀਂ ਪੁਸ਼ਤ ਦਾ ਕੀ ਕਰੂੰਗਾ, ਉਹਦੇ ਵਾਸਤੇ ਤਾਂ ਮੇਰੇ ਕੋਲੇ ਹੈ ਹੀ ਨਹੀਂ ਕੁਛ। ਉਹ ਕਹਿੰਦਾ, ਇਹਦਾ ਜਵਾਬ ਤਾਂ ਹੈਗਾ। ਕਹਿੰਦਾ, ਇੱਕ ਫਲਾਨੀ ਪਹਾੜੀ ਦੇ ਪਿਛਲੇ ਪਾਸੇ ਨਾ ਇੱਕ ਬਜ਼ੁਰਗ ਜੋੜਾ ਰਹਿੰਦਾ, ਉਹਦੇ ਕੋਲੇ ਜਾ, 1 ਕਿਲੋ ਆਟਾ ਲੈ ਜੀਂ, ਤੇਰੀ ਗੱਲ ਦਾ ਤੈਨੂੰ ਜਵਾਬ ਮਿਲ ਜੂ ਕਿ ਤੂੰ ਸੱਤਵੀਂ ਪੀੜ੍ਹੀ ਤੋਂ ਬਾਅਦ ਅੱਠਵੀਂ ਪੀੜ੍ਹੀ ਨੂੰ ਕੀ ਖਵਾਉਣਾ ਹੈ, ਕੀ ਉਹਨਾਂ ਵਾਸਤੇ ਛੱਡ ਕੇ ਜਾਣਾ। ਤਾਂ ਉਹ ਭਾਈ ਦੂਜੇ ਦਿਨ 1 ਕਿਲੋ ਆਟਾ ਲੈ ਕੇ ਉਸ ਬਜ਼ੁਰਗ ਜੋੜੇ ਦੇ ਕੋਲੇ ਚਲਿਆ ਗਿਆ ਤੇ ਜਾ ਕੇ 1 ਕਿਲੋ ਆਟਾ ਜਦੋਂ ਉਹਨਾਂ ਨੂੰ ਫੜਾਇਆ ਨਾ, ਤਾਂ ਉਹ ਬਜ਼ੁਰਗ ਜੋੜਾ ਆਖਣ ਲੱਗਿਆ ਵੀ ਪੁੱਤਰਾ, ਸਾਨੂੰ ਆਹ ਤੇਰੇ ਕਿਲੋ ਆਟੇ ਦੀ ਲੋੜ ਨਹੀਂ ਹੈਗੀ। ਉਹ ਕਹਿੰਦਾ, ਕਿਉਂ ਬਜ਼ੁਰਗੋ, ਕਿਉਂ ਨਹੀਂ ਲੋੜ ਹੈਗੀ ਤੁਹਾਨੂੰ ਆਟੇ ਦੀ, ਕਿਉਂ ਨਹੀਂ ਲੋੜ? ਇਹਦੇ ਨਾਲ ਤਾਂ ਆਪਣਾ ਗੁਜ਼ਾਰਾ ਹੁੰਦਾ, ਰੋਟੀ ਕਿੱਥੋਂ ਖਾਓਗੇ? ਉਹ ਕਹਿੰਦੇ, ਸਾਡੇ ਕੋਲੇ ਸ਼ਾਮ ਤੱਕ ਦਾ ਆਟਾ ਤਾਂ ਪਿਆ ਹੈ, ਸਵੇਰੇ ਦੇਖੀ ਜਾਊ ਜਿਹੜਾ ਕੁਛ ਹੋਊਗਾ, ਸ਼ਾਮ ਤੱਕ ਦਾ ਸਾਡੇ ਕੋਲੇ ਰਾਸ਼ਨ ਹੈਗਾ। ਤਾਂ ਉਹਦੀ ਭਾਈ ਇਹ ਗੱਲ ਸੁਣ ਕੇ ਨਾ ਬਿਜ਼ਨਸਮੈਨ ਹੱਲ ਗਿਆ ਕਿ ਯਾਰ ਮੇਰੇ ਕੋਲੇ ਤਾਂ ਸੱਤ ਪੀੜ੍ਹੀਆਂ ਦਾ ਪਿਆ ਖਾਣ ਵਾਸਤੇ, ਸੱਤ ਪੀੜ੍ਹੀਆਂ ਵੀ ਮੇਰੀਆਂ ਬਿਨਾਂ ਪੈਸੇ ਤੋਂ ਰਹਿ ਸਕਦੀਆਂ, ਬਿਨਾਂ ਕੰਮ ਤੋਂ ਰਹਿ ਸਕਦੀਆਂ, ਮੇਰੇ ਕੋਲੇ ਇੰਨਾ ਪੈਸਾ ਪਿਆ, ਇਹਨਾਂ ਨੂੰ ਆਪਦਾ ਤੜਕੇ ਦਾ ਵੀ ਫਿਕਰ ਨਹੀਂ ਵੀ ਸਵੇਰੇ ਉੱਠ ਕੇ ਕੀ ਖਾਵਾਂਗੇ। ਉਹ ਕਹਿੰਦਾ ਇਹ ਲੋਕ ਨੇ, ਉਹਦੇ ਮਨ ਦੇ ਵਿੱਚ ਗੱਲ ਆਈ ਕਿ ਇਹ ਲੋਕ ਨੇ ਵੀ ਜਿਹੜੇ ਰੱਬ ਨੂੰ ਜਿੱਤੀ ਬੈਠੇ ਨੇ, ਮੇਰੇ ਕੋਲੇ ਸੱਤ ਪੀੜ੍ਹੀਆਂ ਦਾ ਪੈਸਾ ਹੋਣ ਦੇ ਬਾਵਜੂਦ ਵੀ ਮੇਰਾ ਮਨ ਦੇ ਵਿੱਚ ਟਿਕਾ ਨਹੀਂ ਹੈਗਾ। ਇਹ ਰੱਬ ਨੂੰ ਜਿੱਤੀ ਬੈਠੇ ਨੇ, ਇਹ ਕਹਿੰਦੇ ਹੈਗਾ ਰੱਬ ਦੇਣ ਵਾਲਾ, ਜਦੋਂ ਇਹਨਾਂ ਨੂੰ ਰੱਬ ਦੇ ਸਕਦਾ ਤੇ ਮੇਰੀਆਂ ਪੀੜ੍ਹੀਆਂ ਨੂੰ ਕਿਉਂ ਨਹੀਂ ਦੇ ਸਕਦਾ? ਉੱਥੇ ਬੰਦੇ ਦੀਆਂ ਅੱਖਾਂ ਖੁੱਲ੍ਹੀਆਂ। ਆਪਾਂ ਵੀ ਬਾਹਲੀ ਟੈਨਸ਼ਨ ਨਾ ਲਿਆ ਕਰੋ, ਰੱਬ ਸਾਰਿਆਂ ਦਾ ਦਾਣਾ ਪਾਣੀ ਲਿਖ ਕੇ ਭੇਜਦਾ। ਆਪਾਂ ਬਾਹਲੀ ਨਾ ਟੈਨਸ਼ਨ ਲਿਆ ਕਰੋ ਕਿ ਆਪਾਂ ਆਪਦੇ ਜਵਾਕਾਂ ਦਾ, ਆਪਣੇ ਭਰਾ ਦਾ, ਆਪਣੀ ਭੈਣ ਦਾ ਆਹ ਬਣਾ ਦਈਏ, ਆਹ ਬਣਾ ਦਈਏ। ਬਸ ਕੋਸ਼ਿਸ਼ ਕਰਿਆ ਕਰੋ ਕਿ ਸਾਰੇ ਮਿਹਨਤ ਕਰਦੇ ਜਾਈਏ ਤੇ ਮਿਹਨਤ ਤੇ ਹੱਕ ਦੀ ਕਮਾਈ ਨਾਲ ਆਪਦਾ ਪੇਟ ਭਰਦੇ ਜਾਈਏ।